Mukerian ਵਿੱਚ ਅੱਜ ਤੋਂ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਨੇ ਆਪਣੇ ਚੋਣ ਪ੍ਰਚਾਰ ਦੀ ਸ਼ੁਰੂਆਤ ਕੀਤੀ ਅਤੇ ਅੱਜ ਉਹ Mukerian ਦੇ ਅਲੱਗ-ਅਲੱਗ ਪਿੰਡਾਂ ਵਿੱਚ ਚੋਣ ਪ੍ਰਚਾਰ ਕਰਨਗੇ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਦੇਵੀਦਾਸ, ਕੌਲਪੁਰ, ਸਿੰਘਪੁਰ, ਗੇਰਾ, ਪਟਿਆਲ, ਘਸੀਟਪੁਰ, ਮਹਿਤਾਬਪੁਰ, ਨੌਸ਼ਹਿਰਾ ਪੱਤਣ, ਗੇਲਰਾ, ਰੰਧਾਵਾ ਕਲੋਨੀ ਮੁੱਖ ਤੌਰ ਤੇ ਹਨ। ਅਤੇ ਅੱਜ ਉਹ ਸਵੇਰੇ Mukerian ਦੇ ਪਿੰਡ ਦੇਵੀਦਾਸ ਵਿੱਚ ਆਪਣੇ ਵਰਕਰਾਂ ਤੇ ਇਲਾਕਾ ਨਿਵਾਸੀਆਂ ਨੂੰ ਮਿਲਣ ਲਈ ਪਹੁੰਚੇ। ਇਸ ਮੌਕੇ ਉਹਨਾਂ ਦੇ ਨਾਲ ਸਰਬਜੋਤ ਸਿੰਘ ਸਾਬੀ ਤੇ ਹੋਰ ਸੀਨੀਅਰ ਅਕਾਲੀ ਦਲ ਦੇ ਲੀਡਰ ਮੌਜੂਦ ਸਨ। ਚਾਰ ਵਾਰ ਐਮਐਲਏ ਰਹੇ ਤੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਸੋਹਣ ਸਿੰਘ ਠੰਡਲ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਹੁਸ਼ਿਆਰਪੁਰ ਤੋਂ ਆਪਣੇ ਲੋਕ ਸਭਾ ਦਾ ਉਮੀਦਵਾਰ ਨਿਯੁਕਤ ਕੀਤਾ ਹੈ, ਉਹਨਾਂ ਆਪਣੇ ਵਰਕਰਾਂ ਨੂੰ ਸੰਬੋਧਨ ਹੁੰਦੇ ਵਿਰੋਧੀ ਪਾਰਟੀਆਂ ਦੇ ਉੱਤੇ ਤਿੱਖੇ ਤੰਜ ਕੱਸੇ। ਉਹਨਾਂ ਇਸ ਮੌਕੇ ਆਪਣੀ ਪਾਰਟੀ ਦੇ ਕੀਤੇ ਹੋਏ ਕੰਮ ਲੋਕਾਂ ਨੂੰ ਗਿਣਾਏ ਤੇ ਮੌਜੂਦਾ ਸਰਕਾਰ ਨੂੰ ਭ੍ਰਿਸ਼ਟ ਅਤੇ ਕਠਪੁਤਲੀ ਦੀ ਸਰਕਾਰ ਦੱਸਿਆ। ਉਹਨਾਂ ਕਿਹਾ ਕਿ ਲੋਕ ਸਭਾ ਇਲੈਕਸ਼ਨ ਦੇ ਵਿੱਚ ਲੋਕ ਮੌਜੂਦਾ ਸਰਕਾਰ ਨੂੰ ਉਹਨਾਂ ਦੀ ਅਸਲੀ ਔਕਾਤ ਦੱਸ ਦੇਣਗੇ। ਉਹਨਾਂ ਕਿਹਾ ਕਿ ਜਿੱਥੇ ਮੌਜੂਦਾ ਪਾਰਟੀਆਂ ਆਪਸ ਵਿੱਚ ਗੱਠਜੋੜ ਕਰਕੇ ਆਮ ਜਨਤਾ ਨੂੰ ਬੇਵਕੂਫ ਬਣਾ ਰਹੀਆਂ ਹਨ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹੀ ਖੇਤਰੀ ਪਾਰਟੀ ਹੈ ਜੋ ਪੰਜਾਬ ਦੇ ਰਗ-ਰਗ ਤੋਂ ਜਾਣੂ ਹੈ ਅਤੇ ਪੰਜਾਬ ਦੇ ਲੋਕਾਂ ਦੀ ਆਪਣੀ ਪਾਰਟੀ ਹੈ।
ਅੱਜ ਹਲਕਾ Mukerian ਦੇ ਵਿੱਚ ਆਪਣੇ ਚੋਣ ਮੁਹਿੰਮ ਵਾਸਤੇ ਪਹੁੰਚਿਆ ਔਰ ਇਸ ਇਲਾਕੇ ਦੇ ਵਿੱਚ ਸਾਡੇ ਜੋ ਪਾਰਟੀ ਦੇ ਹਲਕਾ ਇੰਚਾਰਜ ਆ ਸਾਡੇ ਜੋ ਸਭ ਸਮੁੱਚੀ ਟੀਮ ਜਿਸ ਤਰੀਕੇ ਦੇ ਨਾਲ ਇਲਾਕੇ ਵਿੱਚ ਕੰਮ ਕਰ ਰਹੀ ਆ, ਅੱਜ ਦੇਖਣ ਨੂੰ ਮਿਲ ਰਿਹਾ ਕਿ ਲੋਕਾਂ ਵਿੱਚ ਬਹੁਤ ਵੱਡਾ ਉਤਸ਼ਾਹ ਆ ਔਰ ਇਹ ਇਲਾਕਾ ਇਸ ਵਾਰੀ ਇੱਕ ਵੱਖਰਾ ਜਿਹੜਾ ਰਿਜ਼ਲਟ ਦਊਗਾ। ਔਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਆਪਣੀਆਂ ਜਿਹੜੀਆਂ ਤੇਰਾਂ ਸੀਟਾਂ ਆ, ਉਹਦੇ ਵਿੱਚ ਵੱਡੀ ਅੱਜ ਲੜਾਈ ਦੇ ਵਿੱਚ ਆ ਔਰ ਸਾਰੀਆਂ ਪਾਰਟੀਆਂ ਜਿਹੜੀਆਂ ਚਾਹੇ ਫਰੈਂਡਲੀ ਮੈਚ ਵੀ ਖੇਡ ਰਹੀਆਂ, ਉਹਨਾਂ ਪਾਰਟੀਆਂ ਨੂੰ ਬਸ ਚਿੰਤਾ ਤੇ ਚਿੰਤਾ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਆ। ਔਰ ਮੈਂ ਸਮਝਦਾ ਕਿ ਇਸ ਹਲਕੇ ਤੋਂ ਵੱਡੀ ਜਿਹੜੀ ਆ ਲੀਡ ਲੈ ਕੇ ਆਪਾਂ ਉਹ ਜਿੱਤ ਹਾਸਲ ਕਰਾਂਗੇ।
ਜਿਹੜੇ Mukerian ਦੇ ਵਿੱਚ ਬੀਜੇਪੀ ਦੇ ਨਾਲ ਮਿਲ ਕੇ ਜਿਹੜੀ ਪਹਿਲਾਂ ਸੀਟ ਲੜੀ ਜਾਂਦੀ ਸੀ, ਲੜੀ ਜਾਂਦੀ ਸੀ ਅਕਾਲੀ ਦਲ ਵੱਲੋਂ, ਪਹਿਲੀ ਵਾਰ ਜਿਹੜੀ ਅਕਾਲੀ ਦਲ ਪਹਿਲੀ ਵਾਰ ਲੜ ਰਹੀ ਹੈ, ਕਿਹੋ ਜਿਹਾ ਮਾਹੌਲ
ਦੇਖੋ, ਲੋਕਾਂ ਵਿੱਚ ਇਸ ਚੀਜ਼ ਦਾ ਵੱਡਾ ਉਤਸ਼ਾਹ ਆ। ਬਹੁਤ ਸਾਰੇ ਸਾਡੇ ਇਹੋ ਜਿਹੇ ਭਰਾ ਸੀ ਜਿਹੜੇ ਗੱਲ ਮਹਿਸੂਸ ਕਰਦੇ ਸੀ ਕਿ ਕਿਤੇ ਨਾ ਕਿਤੇ ਆਪਾਂ ਬੀਜੇਪੀ ਜਾਂ ਆਰਐਸਐਸ ਦੇ ਨਾਲ ਸਾਡੀ ਕੋਈ ਸਾਂਝ ਹੈਗੀ ਆ, ਉਹ ਉਹਨਾਂ ਦੀ ਚਿੰਤਾ ਹੋ ਜਾਂਦੀ ਸੀ। ਪਰ ਅੱਜ ਉਹ ਲੋਕ ਸਾਰੇ ਇਸ ਗੱਲ ਦੇ ਉੱਪਰ ਮਾਣ ਮਹਿਸੂਸ ਕਰ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡਾ ਫੈਸਲਾ, ਵਧੀਆ ਫੈਸਲਾ ਲਿਆ ਔਰ ਇਹੀ ਗੱਲ ਆ ਕਿ ਪੰਜਾਬ ਵਿੱਚ ਵੱਡਾ ਇੱਕ ਅਵਾਰਡ ਦੇਖਣ ਨੂੰ ਉਹ ਮਿਲ ਰਿਹਾ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਦਿੱਤੇ ਆ ਸਰਦਾਰ ਸੋਹਣ ਸਿੰਘ ਠੰਡਲ ਜੀ, ਅੱਜ ਪਿੰਡ ਦੇਵੀਦਾਸ ਵਿਖੇ ਸਰਦਾਰ ਅਰਵਿੰਦਰ ਸਿੰਘ ਜੀ ਦੇ ਅਤੇ ਹੋਰ ਪਿੰਡ ਦੇ ਸੱਜਣਾਂ ਦੇ ਇਕੱਠ ਦੇ ਵਿੱਚ ਦੇਵੀਦਾਸ ਅੱਜ ਆਏ ਸਨ, ਜਿਨ੍ਹਾਂ ਦੀ ਰਹਿਨੁਮਾਈ ਸਰਦਾਰ ਰਵਿੰਦਰ ਸਿੰਘ ਜੀ ਪ੍ਰਿੰਸ ਸਾਬੂ ਜੀ ਕਰ ਰਹੇ ਸਨ ਅਤੇ ਉਸ ਵਿੱਚ ਅੱਜ ਠੰਡਲ ਸਾਹਿਬ ਨੇ, ਰਵਿੰਦਰ ਸਿੰਘ ਠੰਡਲ ਜੀ ਨੇ ਸ਼ਿਰਕਤ ਕੀਤੀ ਤੇ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਰਬਜੋਤ ਸਿੰਘ ਸਾਬੀ ਜੀ ਹਲਕਾ ਇੰਚਾਰਜ, ਉਹ ਵੀ ਆਏ ਸਨ। ਐਸਜੀਪੀਸੀ ਮੈਂਬਰ ਸਰਦਾਰ ਰਵਿੰਦਰ ਸਿੰਘ ਜੀ ਚੱਕ, ਆਸਾ ਸਿੰਘ ਜੀ ਕੋਰੀਆਂ, ਸੁਦਾਗਰ ਸਿੰਘ ਜੀ ਚਨੌਰ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਜੀ ਗਿਲਜੀਆਂ ਜੀ, ਉਹ ਚਿਹਰੇ ਤੌਰ ਦੇ ਉੱਤੇ ਅੱਜ ਨਗਰ ਦੇਵੀਦਾਸ ਵਿਖੇ ਆਏ ਅਤੇ ਬਹੁਤ ਹੀ ਸੂਝਵਾਨ ਜੁਝਾਰੂ ਵਰਕਰ ਇੰਦਰਜੀਤ ਸਿੰਘ ਜੀ ਕੰਗ, ਜਿਨ੍ਹਾਂ ਨੂੰ ਹੁਣੇ ਯੂਥ ਦਾ ਪ੍ਰਧਾਨ ਬਣਾਇਆ ਗਿਆ, ਉਹ ਵੀ ਅੱਜ ਨਗਰ ਦੇ ਵਿੱਚ ਇੱਥੇ ਹੋ ਕੇ ਗਏ ਹਨ। ਮੈਂ ਅੱਜ ਠੰਡਲ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ Mukerian ਹਲਕੇ ਦੇ ਵਿੱਚ ਪਹਿਲਾ ਅੱਜ ਇਲੈਕਸ਼ਨ ਦੀ ਕੰਪੇਨ ਸ਼ੁਰੂ ਕੀਤੀ ਆ, ਉਹ ਵੀ ਅੱਜ ਮੇਰੇ ਵੀਰ ਅਰਵਿੰਦਰ ਸਿੰਘ ਦੇ ਪ੍ਰਿੰਸ ਦੇ ਘਰੋਂ ਕੀਤੀ ਆ ਤੇ ਅੱਜ ਇੱਥੋਂ ਬਹੁਤ ਵੱਡਾ ਹੰਗਾਰਾ ਉਹਨਾਂ ਨੂੰ ਮਿਲਿਆ ਆ ਤੇ ਉਹ ਵੀ ਅੱਜ ਬਾਗੋ ਬਾਗ ਹੋ ਕੇ ਗਏ ਹਨ। ਉਹ ਤੇ ਉਹਨਾਂ ਨੇ ਵੀ ਅੱਜ ਇਸ ਖੁਸ਼ੀ ਨੂੰ ਮਹਿਸੂਸ ਕੀਤਾ ਆ ਕਿ ਮੈਂ ਇਸ ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਲੀਡ ਲੈ ਕੇ ਜਿੱਤਾਂਗਾ ਅਤੇ ਅਰਵਿੰਦਰ ਸਿੰਘ ਤੇ ਸਾਬੂ ਜੀ ਨੇ ਉਹਨਾਂ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਆ ਕਿ ਮੈਂ ਉਹਨਾਂ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਅਸੀਂ ਇਸ ਨਗਰ ਅਤੇ ਹਲਕੇ ਦੇ ਵਿੱਚੋਂ ਜਿਹੜੇ ਵੀ ਇਸ ਹਲਕੇ ਦੇ ਵਿੱਚ ਜ਼ੋਨ ਦੇ ਉਹ ਇੰਚਾਰਜ ਬਣੇ ਹਨ, ਉਸ ਜ਼ੋਨਾਂ ਦੇ ਵਿੱਚੋਂ ਇਹਨਾਂ ਨੂੰ ਵੱਧ ਤੋਂ ਵੱਧ ਲੀਡ ਦਿਵਾਵਾਂਗੇ। ਤੇ ਠੰਡਲ ਸਾਹਿਬ ਨੇ ਆਉਣ ਵਾਲੇ ਭਵਿੱਖ ਦੇ ਵਿੱਚ ਮੁੱਦਿਆਂ ਦੇ ਉੱਤੇ ਵੀ ਗੱਲ ਕੀਤੀ ਤੇ ਹਾਈ ਕਮਾਂਡ ਦੇ ਜੋ ਉਹਨਾਂ ਦੇ ਆਦੇਸ਼ ਆ, ਉਹਨਾਂ ਆਦੇਸ਼ਾਂ ਦੇ ਉੱਤੇ ਵੀ ਚੱਲਣ ਦਾ ਉਹਨਾਂ ਨੇ ਉਪਰਾਲਾ ਕੀਤਾ ਤੇ ਅੱਜ ਨਗਰ ਦੀ ਸੰਗਤ ਦਾ ਤੇ ਆਏ ਹੋਏ ਲੀਡਰਾਂ ਦਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਵੀ ਧੰਨਵਾਦ ਕਰਦਾ ਹਾਂ।